ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਹੁਣ ਜਿਹੜਾ ਅੱਜ ਦਾ ਆਪਣਾ ਟੌਪਿਕ ਆਗਾ, ਜਿਵੇਂ ਆਪਾਂ ਏ ਆਈ ਕਰਾ ਲੈਂਦੇ ਆ, ਪਸ਼ੂ ਠਹਿਰਦੇ ਨਹੀਂ ਆ। ਜਿਵੇਂ ਕਿ ਕਈ ਆਪਾਂ ਵੀਡੀਓ ਪਾਈਆਂ ਹੈਗੀਆਂ ਹੀਟ ਵਿੱਚ ਪਸ਼ੂ ਨੂੰ ਲਿਆਉਣ ਤੇ। ਅਗਰ ਪਸ਼ੂ ਨੂੰ ਹੀਟ ਵਿੱਚ ਲਿਆਉਣ ਤੇ ਬਣਾਈਆਂ ਤੇ ਮੈਂ ਪੰਜਾਬੀ 'ਚ ਕਹੂੰਗਾ ਭਾਈ ਵੀ ਠਹਿਰਨ ਵੀ ਪਸ਼ੂ, ਗੱਭ ਵੀ ਠਹਿਰੇ। ਉਹਦੇ ਅਲਟੀਮੇਟਮ ਦੇ ਨਾਲ ਮੈਂ ਇੱਕ ਵੀਡੀਓ ਨਵੀਂ ਹੋਰ ਪਾ ਦਿੰਦਾ, ਮੇਰੇ ਚੈਨਲ ਤੇ ਤੁਸੀਂ ਜਾ ਕੇ ਵੇਖ ਸਕਦੇ ਹੋ। ਜੇ ਇੱਕ ਗਰਮ ਵੀਡੀਓ ਪਾਈ ਆ ਤਾਂ ਇੱਕ ਨਾਲ ਠੰਡੀ ਵੀਡੀਓ ਵੀ ਪਾਈ ਆ, ਪੰਜਾਬੀ 'ਚ ਦੱਸਾਂ ਪਸ਼ੂ ਵਾਸਤੇ ਵੀ ਜਿਵੇਂ ਆਪਾਂ ਗਰਮ ਚੀਜ਼ਾਂ ਦੇ ਕੇ ਉਹਨੂੰ ਆਪਾਂ ਹੀਟ ਦੇ ਵਿੱਚ ਤਾਂ ਲੈ ਆਂਦਾ, ਆਪਾਂ ਉਹਦੇ ਟੀਕੇ ਭਰਾਈ ਗਏ ਤੇ ਆਪਾਂ ਉਹ ਚੀਜ਼ਾਂ ਇਹਨੂੰ ਦਿੱਤੀਆਂ ਨਾ, ਬਾਰ-ਬਾਰ ਰਿਪੀਟ ਹੋਈ ਗਈ। ਉਹਨੂੰ ਜੇ ਗਰਮ ਚੀਜ਼ਾਂ ਦੇ ਕੇ ਭਾਈ ਹੀਟ ਦੇ ਵਿੱਚ ਲਿਆਂਦੀ ਹੈਗੀ ਤਾਂ ਉਹਨੂੰ ਠੰਡੀਆਂ ਚੀਜ਼ਾਂ ਵੀ ਨਾਲ ਦਿਓ, ਬਾਜ਼ਾਰ ਦੇ ਵਿੱਚ ਪਈਆਂ। ਅਗਰ ਆਪਾਂ ਇਹ ਚੀਜ਼ਾਂ, ਜੇ ਪਸ਼ੂ ਆਪਦੀ ਆਪ ਹੀਟ ਦੇ ਵਿੱਚ ਆਇਆ ਫਿਰ ਉਹਨੂੰ ਕੁਛ ਨਾ ਦਿਓ, ਫਿਰ ਇੱਕ ਖਾਲੀ ਸਰ੍ਹੋਂ ਦਾ ਤੇਲ ਦੇ ਦਿਓ। ਗੱਲ ਇਹ ਆ, ਜੇ ਆਪਾਂ ਨੂੰ ਪਾਊਡਰ ਪਾ ਕੇ ਜਾਂ ਕੋਈ ਚੀਜ਼ਾਂ ਪਾ ਕੇ ਹੀਟ ਦੇ ਵਿੱਚ ਲਿਆਂਦਾ ਤੇ ਨਾਲ ਉਹਦੇ ਇੰਸਟੀਚਿਊਟ ਦੇ ਨਾਲ ਉਹਨੂੰ ਕੋਈ ਚੀਜ਼ ਵੀ ਦਿਓ ਉਹਦੇ ਮੁਕਾਬਲੇ 'ਚ ਠੰਡੀ, ਫੇਰ ਭਾਈ ਪਸ਼ੂ ਆਪਣਾ ਗੱਭਣ ਰਹੂਗਾ। ਆਪਾਂ ਗੱਭਣ ਰਹਿਣ ਵਾਸਤੇ, ਏ ਆਈ ਕਰਾਉਣ ਵਾਸਤੇ ਤਾਂ ਉਦੋਂ ਬਾਅਦ ਟੀਕਾ ਭਰਾਉਣ ਤੋਂ ਕੀ ਕੀ ਚੀਜ਼ਾਂ ਲਈਆਂ ਆਪਾਂ? ਸਾਰਿਆਂ ਨਾਲੋਂ ਪਹਿਲਾਂ ਲਿਆਗਾ ਆਪਾਂ ਧਨੀਆ ਪਾਊਡਰ। ਇਹ ਧਨੀਆ ਪਾਊਡਰ ਭਾਈ ਤੁਸੀਂ ਪੀਸਿਆ ਵਾ ਵੀ ਲੈ ਸਕਦੇ ਹੋ, ਅਗਰ ਮੌਸਮ ਹੈਗਾ ਸਰਦੀ ਦਾ ਤੇ ਤੁਸੀਂ ਇਹ ਵੀ ਲੈ ਸਕਦੇ ਹੋਗੇ ਹਰਾ ਵੀ। ਹਰੇ ਦੀ ਮਾਤਰਾ ਆਪਾਂ ਨੂੰ ਵੱਧ ਪਾਉਣੀ ਪਊਗੀ, ਰਗੜ ਕੇ ਕੂੰਡੇ 'ਚ ਤੁਸੀਂ ਪਾ ਲਓ। ਫੇਰ ਆਪਾਂ ਕੀ ਲਿਆਗਾ? ਆਪਾਂ ਹਲਦੀ ਵੀ ਲਈ ਆ। ਇਹਦੇ ਵਿੱਚ ਆਪਾਂ ਗੁੜ ਨਹੀਂ ਲੈਣਾ। ਜਿਵੇਂ ਹੁਣ ਆਹ ਗੁੜ ਆਗਾ, ਗੁੜ ਨਹੀਂ ਲੈਣਾ, ਗੁੜ ਦੀ ਤਸੀਰ ਗਰਮ ਹੁੰਦੀ ਆ। ਆਪਾਂ ਕੀ ਕਰਨਾਗਾ, ਇਹਦੇ ਵਿੱਚ ਮਿੱਠੇ ਵਾਸਤੇ ਸ਼ੱਕਰ ਲੈਣੀ ਆ ਔਰ ਸ਼ੱਕਰ ਦਾ ਬੈਨੀਫਿਟ ਬਹੁਤ ਵਧੀਆ ਹੁੰਦਾ। ਹੁਣ ਆਪਾਂ ਇਹ ਲੈਣਾ ਕਿੰਨਾ? ਸੌ ਗ੍ਰਾਮ ਆਪਾਂ ਧਨੀਆ ਪਾਊਡਰ ਲੈ ਲਿਆ। ਅਗਰ ਜੇ ਆਹ ਕੁੱਟਣਾ ਤਾਂ ਇਹਦਾ ਇੱਕ ਪੇੜੇ ਜਿੰਨਾ ਕੁੱਟ ਕੇ ਤੁਸੀਂ ਆਪਾਂ ਧਨੀਆ ਪਾਊਡਰ, ਧਨੀਆ ਸਾਬਤ ਧਨੀਆ ਵੀ ਲੈ ਸਕਦੇ ਹਾਂ। ਫੇਰ ਆਪਾਂ ਕੀ ਕਰਨਾ ਹੈਗਾ, ਇਹ ਆਪਾਂ ਪੱਚੀ ਤੋਂ ਤੀਹ ਗ੍ਰਾਮ ਲੈਣੀ ਆ ਹਲਦੀ, ਪੱਚੀ ਤੋਂ ਤੀਹ ਗ੍ਰਾਮ ਆਪਾਂ ਹਲਦੀ ਲੈ ਲਈ। ਤੇ ਸ਼ੱਕਰ ਜਿੰਨੀ ਆਪਾਂ ਪਾਉਣੀ ਆਗੀ, ਸ਼ੱਕਰ ਆਪਾਂ ਸੌ ਪੈ ਜੇ, ਡੇਢ ਸੌ ਪੈ ਜੇ, ਦਾ ਕੋਈ ਹਰਜ ਨਹੀਂਗਾ ਇਹਦਾ, ਇਹ ਠੰਡਕੋ ਹੀ ਹੁੰਦੀ ਆ। ਫੇਰ ਆਪਾਂ ਕੀ ਕਰਨਾਗਾ, ਇੱਕ ਪੇੜਾ ਜਿਹੜਾ ਬਣਾਉਣਾ ਹੈਗਾ, ਇਹ ਪੇੜਾ ਆਪਾਂ ਕੀ ਕਰਨਾ, ਬੇਸਣ ਦਾ ਬਣਾ ਲੈਣਾ ਹੈਗਾ। ਬੇਸਣ ਦੇ ਪੇੜੇ ਦੇ ਵਿੱਚ ਆਪਾਂ ਕੀ ਕਰਾਂਗੇ, ਇਹਨੂੰ ਸਾਰੇ ਕਾਸੇ ਨੂੰ ਵਿੱਚ ਪਾ ਲਾਂਗੇ। ਬੇਸਣ ਦੇ ਪੇੜੇ ਨੂੰ ਪਾ ਕੇ ਤੇ ਆਪਾਂ ਪਸ਼ੂ ਦੇ ਮੂੰਹ ਦੇ ਵਿੱਚ ਜਦੋਂ ਦੇ ਦਿਆਂਗੇ ਤਾਂ ਉਹ ਪਸ਼ੂ ਨਾਲ ਦੀ ਨਾਲ ਖਾ ਜਾਊਗਾ। ਕੋਲੇ ਮੈਂ ਡੈਮੋ ਦੇ ਵਿੱਚ ਤੁਹਾਨੂੰ ਨਹੀਂ ਦਿਖਾਈ ਗਈ, ਉਹ ਮੈਨੂੰ ਇੱਥੋਂ ਮਿਲੀ ਨਹੀਂ, ਬਾਜ਼ਾਰ ਚੋਂ ਮਿਲਦੀ ਆ। ਉਹ ਹੁੰਦੀ ਆ ਕਿ ਦਾਰੂ ਹਲਦੀ, ਉਹ ਪੰਸਾਰੀ ਤੋਂ ਮਿਲਦੀ ਆ, ਕਈ ਜਗ੍ਹਾ ਤੇ ਰਸੋਟਾ ਵੀ ਕਹਿ ਦਿੰਦੇ ਆ। ਅਗਰ ਜਿਹੜੇ ਮੇਰੇ ਵੀਰ ਪੜ੍ਹੇ ਲਿਖੇ ਨਾ, ਨੈੱਟ ਚਲਾਉਂਦੇ ਨੇ, ਉਹ ਨੈੱਟ ਤੇ ਰਿਸਰਚ ਕਰਕੇ ਵੀ ਉਹ ਚੀਜ਼ ਨੂੰ ਵੇਖ ਸਕਦੇ ਹੈਗੇ। ਉਹ ਕਿਉਂ ਤਕੜੇ ਪੰਸਾਰੀਆਂ ਤੋਂ ਮਿਲਦੀ ਆ, ਨਾਰਮਲ ਦੁਕਾਨ ਤੋਂ ਨਹੀਂ ਮਿਲਦੀ। ਉਹ ਆਈਟਮ ਮੈਂ ਤੁਹਾਨੂੰ ਇਹਦੇ ਵੀਡੀਓ ਦੇ ਵਿੱਚ ਨਹੀਂ ਦਿਖਾਈ। ਉਹ ਦਾਰੂ ਹਲਦੀ ਹੈਗੀ ਜਿਹੜੀ ਰਸੋਟਾ ਕਹਿੰਦੇ, ਉਹ ਵੀ ਇੱਕ ਠੰਡੀ ਆ। ਮਤਲਬ ਇਹ ਸਾਰੀਆਂ ਚੀਜ਼ਾਂ ਦੀ ਤਸੀਰ ਠੰਡੀ ਆ ਗਈ। ਇਹ ਠੰਡੀਆਂ ਚੀਜ਼ਾਂ ਆਪਾਂ ਦੇਵਾਂਗੇ, ਤਸੀਰ ਠੰਡੀ ਹੋਊਗੀ ਤਾਂ ਮਤਲਬ ਉਹ ਬੈਨੀਫਿਟ ਕਰਨਗੀਆਂ। ਜਿਵੇਂ ਹੁਣ ਆਪਾਂ ਧਨੀਆ ਪਾਊਡਰ ਹੈਗਾ, ਧਨੀਆ ਪਾਊਡਰ ਤਾਂ ਬਹੁਤ ਜ਼ਿਆਦਾ ਠੰਡਾ ਹੈਗਾ, ਇਹਨੂੰ ਆਪਾਂ ਦੇ ਦਈਏ। ਫੇਰ ਕੀ ਕਰਨਾ ਆਪਾਂ? ਹਲਦੀ ਆ, ਹਲਦੀ ਜਿਵੇਂ ਆਪਾਂ ਦੇਣੀ ਆ, ਇਹ ਐਂਟੀਬਾਇਓਟਿਕ ਵੀ ਆ ਔਰ ਇਹਦੀ ਤਸੀਰ ਜੇ ਆਪਾਂ ਜਿਹੜੇ ਜਿਹੜੇ ਰੂਪ ਦੇ ਵਿੱਚ ਦੇਵਾਂਗੇ, ਜਿਵੇਂ ਜਿਵੇਂ ਸਮਾਨ ਦੇ ਵਿੱਚ ਉਵੇਂ ਉਵੇਂ ਇਹਦੀ ਤਸੀਰ ਆ। ਇਹ ਕੀ ਆ, ਜਿਹੜੇ ਅੰਦਰ ਬੱਚੇਦਾਨੀ ਦੇ ਵਿੱਚ ਬੈਕਟੀਰੀਆ ਹੁੰਦੇ ਆ ਜਾਂ ਪਸ਼ੂ ਨੂੰ ਬੈਬਾਦੀ ਵਾਲਾ ਹੁੰਦਾ, ਪਸ਼ੂ ਨਹੀਂ ਠਹਿਰਦਾ, ਇਹ ਹਲਦੀ ਭਾਈ ਬਹੁਤ ਕਾਰਗਲ, ਬਹੁਤ ਵੱਡਾ ਖਜ਼ਾਨਾ ਹੈਗਾ। ਜਿਵੇਂ ਆਪਾਂ ਸ਼ੱਕਰ ਆ, ਸ਼ੱਕਰ ਦੀ ਤਸੀਰ ਠੰਡੀ ਆ। ਅਗਰ ਆਪਾਂ ਗੁੜ ਉਹਦੇ ਵਿੱਚ ਨਹੀਂ ਦੇਣਾ, ਗੁੜ ਆਪਾਂ ਉਬਾਲ ਕੇ ਦਿੰਨੇ ਆਪਾਂ ਹੀਟ 'ਚ ਪਸ਼ੂ ਲਿਆਉਣ ਨੂੰ, ਇਹਨੂੰ ਆਪਾਂ ਭਿਉਂ ਕੇ ਗੁੜ ਨੂੰ ਦੇ ਦਈਏ ਤਾਂ ਇਹਦੀ ਤਸੀਰ ਠੰਡੀ ਹੋ ਜਾਂਦੀ ਆ। ਜੇ ਆਪਾਂ ਗਰਮ ਕਰਕੇ ਦੇ ਦਈਏ ਤਾਂ ਇਹਦੀ ਤਸੀਰ ਆਪਾਂ ਨੂੰ ਗਰਮ ਹੋ ਜਾਂਦੀ ਆ। ਜਿਹੜੀ ਆ ਗਈ ਸ਼ੱਕਰ, ਸ਼ੱਕਰ ਭਾਈ ਆਪਾਂ ਕੁਛ ਨਹੀਂ ਕਰਨਾ ਇਹਦੇ ਵਿੱਚ, ਆਪਾਂ ਸ਼ੱਕਰ ਦਾ ਇਸਤੇਮਾਲ ਕਰ ਲਿਆ। ਫੇਰ ਕੀ ਕਰਨਾ ਹੈਗਾ ਆਪਾਂ? ਇਹਦਾ ਜਿਹੜਾ ਰੋਟੀ ਬਣਾਉਣੀ ਹੈਗੀ, ਪੇੜਾ ਬਣਾਉਣਾ, ਉਹ ਬਣਾਉਣਾ ਆਪਾਂ ਬੇਸਣ ਦਾ। ਆਮ ਆਪਣੇ ਘਰੇ ਬੇਸਣ ਪਿਆ ਹੁੰਦਾ। ਕਣਕ ਦੇ ਆਟਾ ਨਹੀਂ ਲੈਣਾ, ਕਣਕ ਦੇ ਆਟੇ ਦਾ ਪੇੜਾ ਨਹੀਂ ਲੈਣਾ। ਜਿਵੇਂ ਆਪਾਂ ਕਣਕ ਦੇ ਆਟੇ ਦਾ ਪੇੜਾ ਲਿਆ ਤੇ ਪੇੜੇ ਦੇ ਵਿੱਚ ਆਪਾਂ ਚੀਜ਼ ਬਣਾਈ, ਪੇੜਾ ਭਾਈ ਗਲਣ ਦੇ ਵਿੱਚ, ਘੁਲਣ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੈਂਦਾ ਹੈ। ਪਸ਼ੂ ਦੇ ਅੰਦਰ ਕਮ ਸੇ ਕਮ ਜੇ ਅੰਦਰ ਗਿਆ ਨਾ, ਅੰਦਰ ਨੀਰਾ ਦਾਣਾ ਹੁੰਦਾ ਤਾਂ ਉਹਨੇ ਚਾਰ ਘੰਟੇ ਲੈਣਾ। ਬੇਸਣ ਨੇ ਕੀ ਕਰਨਾ ਹੈਗਾ? ਬੇਸਣ ਨੇ ਦੋ ਘੰਟੇ ਨਹੀਂ ਲੈਣੇਗੇ, ਨਾਲ ਦੀ ਨਾਲ ਖੁਰਜੂ, ਇਹਦੇ ਅੰਦਰੋਂ ਦਵਾਈ ਨਿਕਲੂ, ਨਾਲ ਦੀ ਨਾਲ ਇਸਤੇਮਾਲ ਹੋ ਜੂ। ਆਪਾਂ ਏ ਆਈ ਕਰਾ ਕੇ ਚੀਜ਼ ਇਹੋ ਜਿਹੀ ਦੇਣੀ ਹੈਗੀ ਜਿਹੜਾ ਪਸ਼ੂ ਨੂੰ ਨਾਲ ਦੀ ਨਾਲ ਠੰਡਕ ਪੈ ਜੇ, ਠੰਡਕ ਪੈ ਜੇ। ਇਸ ਕਰਕੇ ਤੁਸੀਂ ਬਹੁਤ ਵਧੀਆ ਕਾਰਗਲ ਪੁਰਾਣਾ ਤਰੀਕਾ ਔਰ ਸੋਚ ਸਮਝ ਕੇ ਬਣਾਇਆ ਔਰ ਹੀਟ ਵਿੱਚ ਪਸ਼ੂ ਨੂੰ ਲਿਆਉਣ ਵਾਸਤੇ ਵੀ ਬਣਾਇਆ ਤੇ ਠੰਡੇ ਵਾਸਤੇ ਵੀ ਬਣਾਇਆ। ਜਿਸ ਵੀਰ ਭਰਾ ਕੋਲੇ ਘਰੇ ਧਨੀਆ ਹੈਗਾ, ਆਹ ਧਨੀਏ ਦਾ ਤਾਂ ਇਸਤੇਮਾਲ ਉਹ ਹਰੇ ਦਾ, ਹਰੇ ਧਨੀਏ ਦਾ ਤਾਂ ਭਾਵੇਂ ਇਹ ਇਹ ਚੀਜ਼ਾਂ ਦੇਣੀਆਂ ਭਾਈ ਆਪਾਂ ਤਿੰਨ ਦਿਨ ਲਗਾਤਾਰ। ਆਪਾਂ ਦੋ ਦੋ ਟੀਕੇ ਭਰਾਉਂਦੇ ਆ। ਪਹਿਲੇ ਦਿਨ ਟੀਕਾ ਭਰਾਇਆ, ਇੱਕ ਪੇੜਾ ਬਣਾ ਕੇ ਇਹਦਾ ਆਪਾਂ ਕੀ ਕੀਤਾ? ਧਨੀਆ ਪਾਊਡਰ ਲਿਆ ਸੌ ਗ੍ਰਾਮ, ਸੌ ਗ੍ਰਾਮ ਆਪਾਂ ਇਹਦੇ ਵਿੱਚ ਸ਼ੱਕਰ ਲਈ ਤੇ ਆਪਾਂ ਪੱਚੀ ਤੋਂ ਤੀਹ ਗ੍ਰਾਮ ਹਲਦੀ ਲਈ। ਇਹਨੂੰ ਆਪਾਂ ਇੱਕ ਪੇੜਾ ਬਣਾ ਕੇ ਔਰ ਦਾਰੂ ਹਲਦੀ ਲਈ, ਰਸੋਟਾ ਵੀ ਕਹਿ ਦਿੰਦੇ ਆ, ਉਹ ਬਾਜ਼ਾਰ ਦੇ ਵਿੱਚੋਂ ਲੈਣਾ ਹੈਗਾ। ਉਹ ਵੀ ਆਪਾਂ ਉਹ ਇਹਦੀ ਇਹਦੀ ਮਾਤਰਾ ਕੱਲੀ ਹਲਦੀ ਦੀ ਮਾਤਰਾ ਪਾਉਣੀ ਹੈਗੀ ਆਪਾਂ ਪੱਚੀ ਤੋਂ ਤੀਹ ਗ੍ਰਾਮ, ਉਹ ਬਾਕੀ ਸੌ ਸੌ ਗ੍ਰਾਮ ਹੀ ਲੈਣਾ, ਉਹ ਵੀ ਸੌ ਗ੍ਰਾਮ ਹੀ ਲੈਣਾ। ਜੇ ਤੁਸੀਂ ਆਪਣੀਆਂ ਦੋ ਦੋ ਟੀਕੇ ਭਰਾਉਣੇ ਆ ਤਾਂ ਦੋਆਂ ਦਾ ਇਹ ਸਮਾਨ ਲੈ ਲਓ ਤੁਸੀਂ, ਸੌ ਸੌ ਗ੍ਰਾਮ ਸਾਰਾ ਲੈ ਲਓ ਔਰ ਪੱਚੀ ਤੋਂ ਤੀਹ ਗ੍ਰਾਮ ਹਲਦੀ ਲੈ ਲਓ। ਅਗਰ ਤੁਸੀਂ ਕੀ ਕਰਨਾ, ਸਰਦੀ ਦਾ ਟਾਈਮ ਆ ਜਾਂ ਤੁਹਾਡੇ ਧਨੀਆ ਲੱਗਿਆ ਵਾ ਜਾਂ ਹੁਣ ਇਸ ਟਾਈਮ ਹਰਾ ਧਨੀਆ ਜਾਂ ਬਾਜ਼ਾਰ ਚੋਂ ਮਿਲ ਜਾਂਦਾ, ਹਰਾ ਧਨੀਆ ਦਾ ਕੁਤਰ ਕੇ ਭਾਵੇਂ ਤੁਸੀਂ ਇੱਕ ਇੱਕ ਗੁੱਟੀ ਪਸ਼ੂ ਨੂੰ ਪੰਜ ਚਾਰ ਦਿਨ ਹੋਰ ਵੀ ਦਿਨ ਪਾਉਂਦੇ ਰਹੋ, ਅਗਰ ਗਰਮੀ ਦਾ ਟਾਈਮ ਆ, ਹਰਾ ਧਨੀਆ ਭਾਈ ਡੇਢ ਡੇਢ ਸੌ ਰੁਪਏ ਕਿਲੋ ਤੇ ਵਗ ਜਾਂਦਾ। ਫੇਰ ਆਪਾਂ ਕੀ ਕਰਨਾ ਹੈਗਾ, ਆਪਣੇ ਕੋਲੇ ਸਾਬਤ ਧਨੀਆ ਹੁੰਦਾ, ਉਹਨੂੰ ਕੂੰਡੇ ਦੇ ਵਿੱਚ ਕੁੱਟੋ, ਕੁੱਟ ਕੇ ਉਹਨੂੰ ਦੋ ਕਿਲੋ ਪਾਣੀ ਦੇ ਵਿੱਚ ਭਿਉਂ ਦਿਓ, ਉਹ ਕੋਰੇ ਤੌੜੇ ਦੇ ਵਿੱਚ ਭਿਉਂ ਦਿਓ, ਭਿਉਂ ਕੇ ਪਸ਼ੂ ਨੂੰ ਪਿਆ ਦਿਓ। ਧਨੀਆ ਫੇਰ ਵਾਪਸ ਸਿੱਟ ਕੇ ਦੁਬਾਰੇ ਫੇਰ ਪਾਣੀ ਪਿਆ ਦਿਓ। ਪੰਜ ਚਾਰ ਦਿਨ ਏ ਆਈ ਤੋਂ ਬਾਅਦ ਤੁਸੀਂ ਇਹ ਧਨੀਆ ਕਰਦਾ ਬਹੁਤ ਖਜ਼ਾਨਾ, ਧਨੀਆ ਤਾਂ ਬਹੁਤ ਜ਼ਿਆਦਾ ਭਰਪੂਰ ਹੈਗਾ ਭਾਈ ਇਹ। ਹੁਣ ਆਪਾਂ ਇਹਨੂੰ ਪਸ਼ੂ ਨੂੰ ਗੱਭਣ ਠਹਿਰਨ ਵਾਸਤੇ ਇਹ ਚੀਜ਼ਾਂ ਦਿੱਤੀਆਂ, ਚਾਰ ਪਸ਼ੂ ਨੂੰ ਦਿੱਤੀਆਂ ਔਰ ਦੇਣੀਆਂ ਆਪਾਂ ਦੋ ਦਿਨ, ਟੀਕਾ ਭਰਾਉਣਾ ਤਾਂ ਦੋ ਦਿਨ ਦੇਣਾ ਹੈਗਾ। ਤੇ ਭਾਈ ਇਹਨੂੰ ਇਹਦਾ ਹਰਜ ਕੋਈ ਨਹੀਂ, ਭਾਵੇਂ ਤੁਸੀਂ ਤੀਸਰਾ ਦਿਨ ਵੀ ਤੁਹਾਡੀ ਖੁਸ਼ੀ ਆ ਦੇ ਸਕਦੇ ਹੋਗੇ, ਨੁਕਸਾਨ ਨਹੀਂ। ਠੰਡੀਆਂ ਚੀਜ਼ਾਂ ਦੇਣੀਆਂ। ਇੱਕ ਮੇਰੀ ਗੱਲ ਦਾ ਧਿਆਨ ਰੱਖ ਲਓ, ਜਦੋਂ ਤੁਸੀਂ ਏ ਆਈ ਕਰਾਉਣੀ ਆ, ਟੀਕਾ ਭਰਾਉਣਾ, ਉਹ ਚਾਰ ਦਿਨ ਪਸ਼ੂ ਨੂੰ ਨੀਰਾ ਘੱਟ ਪਾਓ। ਅਗਰ ਤੁਸੀਂ ਇੱਕ ਟੋਕਰਾ ਤੂੜੀ ਦਾ ਪਾਉਣੇ ਹੋ ਜਾਂ ਚਾਰ ਪਾਉਣੇ ਹੋਗੇ, ਤੇ ਮੈਂ ਰਿਕਮੈਂਡ ਨਹੀਂ ਕਰੂੰਗਾ, ਚਾਰ ਤਾਂ ਬਿਲਕੁਲ ਨਾ ਪਾਓ ਉਹਨੂੰ ਪਸ਼ੂ ਨੂੰ ਦੋ ਦਿਨ। ਵੱਧ ਤੋਂ ਵੱਧ ਤੁਹਾਡਾ ਪਸ਼ੂ ਦੁੱਧ ਘਟੂ ਨਾ, ਅਗਰ ਦੁੱਧ ਘਟੂਗਾ ਉਹਦੇ ਨਾਲ ਤੁਸੀਂ ਇੱਕ ਚੀਜ਼ ਦਾ ਇਸਤੇਮਾਲ ਕਰ ਲਓ। ਕਾਹਦਾ ਕਰ ਲਓ? ਤੇਲ ਦਾ। ਉਹਨੂੰ ਸੌ ਸੌ ਗ੍ਰਾਮ ਤੁਸੀਂ ਸਰ੍ਹੋਂ ਦਾ ਤੇਲ ਦੇਣਾ ਸ਼ੁਰੂ ਕਰ ਲਓ, ਨੀਰਾ ਘਟਾ ਦਿਓ, ਉਹਦਾ ਦਾਣਾ ਘਟਾ ਦਿਓ। ਦੋ ਦਿਨ ਤੁਹਾਡਾ ਪਸ਼ੂ ਦੁੱਧ ਘਟੂਗਾ, ਜਿਹੜਾ ਦੁੱਧ ਘਟੂਗਾ ਉਹ ਤੇਲ ਨੇ ਤੁਹਾਡਾ ਦੁੱਧ ਪੂਰਾ ਕਰ ਦੇਣਾ ਹੈਗਾ। ਇਸ ਕਰਕੇ ਭਾਈ ਅੱਜ ਦੀ ਜਿਹੜੀ ਵੀਡੀਓ ਬਣਾਈ, ਤੁਹਾਨੂੰ ਜਾਣਕਾਰੀ ਦਿੱਤੀ, ਪਸ਼ੂ ਨੂੰ ਗੱਭਣ ਤੋਂ ਜਦੋਂ ਕਰਾਉਣਾ ਤਾਂ ਆਪਾਂ ਕੀ ਕੀ ਦੇਣਾ ਹੈਗਾ। Gurlabh Singh Bathinda ਤੋਂ ਆਪਦੇ ਸਾਰੇ ਸਰੋਤਿਆਂ ਨੂੰ, ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਛੋਟਿਆਂ ਵੱਡਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਫਤਿਹ।